ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੇਜ਼ਾਬ ਤੋਂ ਇੱਕ ਬਹੁਤ ਵਧੀਆ ਚੀਜ਼ ਦੱਸਣ ਜਾ ਰਹੇ ਹਾਂ, ਕਿਉਂਕਿ ਜਿਹੜਾ ਤੇਜ਼ਾਬ ਆ ਇਹ ਬਹੁਤ ਹੀ ਗੰਭੀਰ ਬਿਮਾਰੀ ਬਣ ਚੁੱਕਿਆ ਗਾ। ਇਹਨੂੰ ਆਪਾਂ ਬਸ ਨਾਰਮਲ ਜਿਹੀ ਕਹਿ ਲੈਣਾ ਵੀ ਚਲੋ ਤੇਜ਼ਾਬ ਹੀ ਬਣਿਆਗਾ, ਪਰ ਇਹਦੇ ਨਾਲ ਜਿਹੜੀਆਂ ਬਹੁਤ ਸਾਰੀਆਂ ਆਪਾਂ ਨੂੰ ਬਿਮਾਰੀਆਂ ਹੋਰ ਵੀ ਲੱਗ ਜਾਂਦੀਆਂ ਨੇ। ਸੋ ਇਹਦੇ ਵੱਲ ਆਪਾਂ ਨੂੰ ਧਿਆਨ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਆਪਾਂ ਨੂੰ ਐਵੇਂ ਹੁੰਦਾ ਵੀ ਆਪਾਂ ਸਹੀ ਡਾਈਟ ਲੈ ਰਹੇ ਹਾਂ, ਪਰ ਆਪਾਂ ਕਿੱਥੇ ਗਲਤੀ ਕਰ ਜਾਂਦੇ ਹਾਂ, ਉਹ ਸਾਰਾ ਕੁਝ ਦੱਸਾਂਗੇ ਵੀ ਆਪਾਂ ਕਿਹੜੀ ਚੀਜ਼ ਨਾ ਖਾਈਏ ਜਿਹਦੇ ਕਰਕੇ ਜਿਹੜੀ ਆਪਣੇ ਮਿਹਦੇ ਵਿੱਚ ਜਲਣ ਹੁੰਦੀ ਹੈ, ਤੇਜ਼ਾਬ ਦੀ ਪ੍ਰੋਬਲਮ ਆਉਂਦੀ ਹੈ। ਇਹਦੇ ਨਾਲ ਹੋਰ ਵੀ ਮਤਲਬ ਜਿਹੜੇ ਨਿੱਕੇ ਨਿੱਕੇ ਰੋਗ ਨੇ ਉਹ ਬਣ ਜਾਂਦੇ ਨੇ, ਉਹ ਤੋਂ ਆਪਾਂ ਕਿਵੇਂ ਛੁਟਕਾਰਾ ਪਾ ਸਕਦੇ ਹਾਂ। ਸੋ ਜਿਹੜੀਆਂ ਇਹ ਚੀਜ਼ਾਂ ਨੇ ਇਹ ਅਕਸਰ ਆਪਣੀ ਰਸੋਈ ਵਿੱਚ ਹੁੰਦੀਆਂ ਹੀ ਨੇ। ਜਦੋਂ ਵੀ ਕਦੇ ਆਪਣੇ ਤੇਜ਼ਾਬ ਆਉਂਦਾ, ਆਪਾਂ ਨੂੰ ਐਵੇਂ ਹੁੰਦਾ ਵੀ ਚਲੋ ਟੈਬਲੇਟ ਲੈ ਲਓ ਜਾਂ ਕੈਪਸੂਲ ਲੈ ਲਓ, ਵੀ ਇਹਦੇ ਨਾਲ ਜਿਹੜਾ ਤੇਜ਼ਾਬ ਆ ਉਹ ਤੋਂ ਆਪਾਂ ਨੂੰ ਰਾਹਤ ਮਿਲ ਜੂਗੀ। ਪਰ ਜਿਹੜੀਆਂ ਇਹ ਚੀਜ਼ਾਂ ਨੇ ਕਿਡਨੀ 'ਤੇ ਬਹੁਤ ਗਹਿਰਾ ਪ੍ਰਭਾਵ ਪਾਉਂਦੀਆਂ ਨੇ, ਇਹਦੇ ਬਹੁਤ ਹੀ ਸਾਈਡ ਇਫੈਕਟ ਨੇ। ਸੋ ਐਮਰਜੈਂਸੀ 'ਚ ਤਾਂ ਚਲੋ ਲੈਣੀ ਹੀ ਲੈਣੀ ਆ, ਪਰ ਜਦੋਂ ਵੀ ਕਦੇ ਆਪਾਂ ਨੂੰ ਹੋਵੇ ਵੀ ਤੇਜ਼ਾਬ ਦੀ ਪ੍ਰੋਬਲਮ ਆ, ਤਾਂ ਜਿਹੜੀਆਂ ਰਸੋਈ ਵਿੱਚ ਚੀਜ਼ਾਂ ਹੁੰਦੀਆਂ ਨੇ ਇਹਦੇ ਨਾਲ ਬਹੁਤ ਹੀ ਜ਼ਿਆਦਾ ਫਰਕ ਪੈਂਦਾ। ਤੇ ਇਹ ਸਾਰਾ ਕੁਝ ਆਪਾਂ ਚਲੋ ਦੱਸਦੇ ਹਾਂ। ਚਲੋ ਆਪਾਂ ਕਰਦੇ ਸਾਰੀ ਵੀਡੀਓ ਸਟਾਰਟ। ਇਹਦੇ ਲਈ ਆਪਾਂ ਲਿਆ ਜੀ ਦੁੱਧ, ਇਹ ਆਪਾਂ ਬਿਲਕੁਲ ਥੋੜਾ ਜਿਹਾ ਲੈਣਾ, ਕੋਈ ਐਵੇਂ ਨਹੀਂ ਹੈਗਾ ਵੀ ਆਪਾਂ ਇਹ ਕੱਪ ਭਰ ਕੇ ਲੈਣਾ ਗਾ। ਤੇ ਥੋੜਾ ਜਿਹਾ ਆਪਾਂ ਲਿਆ ਗਾ ਪਾਣੀ, ਤੇ ਇੱਕ ਆਪਾਂ ਪੈਨ ਵਿੱਚ ਦੁੱਧ ਨੂੰ ਪਾ ਲੈਣਾ ਗਾ। ਇਹ ਆਪਾਂ ਲਿਆ ਜੀ ਅੱਧਾ ਕੁ ਗਲਾਸ, ਅੱਧੇ ਗਲਾਸ ਤੋਂ ਵੀ ਤੁਸੀਂ ਥੋੜਾ ਘੱਟ ਹੀ ਲੈ ਸਕਦੇ ਹੋ ਜੀ। ਤੇ ਇਹਦੇ ਵਿੱਚ ਆਪਾਂ ਪਾ ਲੈਣਾ ਜੀ ਥੋੜਾ ਜਿਹਾ ਪਾਣੀ, ਤੇ ਹੁਣ ਆਪਾਂ ਇਹਨੂੰ ਗਰਮ ਕਰਨ ਵਾਸਤੇ ਰੱਖ ਦਿੰਨੇ ਆ ਜੀ।
ਠੀਕ।
ਜਿਹੜਾ ਦੁੱਧ ਆ ਉਹਨੂੰ ਆਪਾਂ ਗਰਮ ਕਰਨਾ ਗਾ, ਤੇ ਗਰਮ ਤੋਂ ਬਾਅਦ ਆਪਾਂ ਇਹਨੂੰ ਠੰਡਾ ਕਰਨਾ ਗਾ। ਸੋ ਇਹਦੇ ਨਾਲ ਜੇ ਆਪਾਂ ਘਰ ਆਹ ਚੀਜ਼ਾਂ ਨਹੀਂ ਹੈਗੀਆਂ ਘਰ ਵਿੱਚ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਮੁਲੱਠੀ ਤੇ ਇੱਕ ਪਾਵਾਂਗੇ ਜੀ ਸੌਂਫ। ਸੋ ਇਹ ਬਹੁਤ ਵਧੀਆ ਅਸਰ ਕਰਨਗੀਆਂ, ਆਪਣੀ ਜਿਹੜੀ ਜਲਣ ਹੁੰਦੀ ਆ ਉਹ ਤੋਂ ਸਾਨੂੰ ਰਾਹਤ ਮਿਲੂਗੀ। ਮੁਲੱਠੀ ਆ ਜਿਹੜੀ ਇਹ ਮਤਲਬ ਜਿਹੜੇ ਜ਼ਖਮ ਹੁੰਦੇ ਨੇ ਉਹਨਾਂ ਨੂੰ ਸੈੱਟ ਕਰਦੀ ਆ। ਜਿਹੜੀ ਸੌਂਫ ਆ ਗਈ ਇਹ ਮਤਲਬ ਠੰਡਕ ਦਿੰਦੀ ਆ ਸਰੀਰ ਨੂੰ, ਜੋ ਵੀ ਆਪਣੇ ਤੇਜ਼ਾਬ ਬਣਿਆ ਹੁੰਦਾ ਗਾ ਉਹਨੂੰ ਬਿਲਕੁਲ ਇਹ ਮਤਲਬ ਆਪਾਂ ਨੂੰ ਆਰਾਮ ਦਿੰਦੀ ਹੈਗੀ। ਤੇ ਦੁੱਧ ਆਪਣਾ ਗਰਮ ਹੋਣਾ ਸਟਾਰਟ ਹੋ ਗਿਆ। ਤੇ ਪਹਿਲਾਂ ਆਪਾਂ
ਇਹ ਦੁੱਧ ਰਮਨ ਨਿਰਾ ਪੂਰਾ ਨਹੀਂ ਲੈਣਾ ਆਪਾਂ, ਮਤਲਬ ਪਾਣੀ ਪਾ ਲੈਣਾ ਹੈ ਦੁੱਧ 'ਚ।
ਪਾਣੀ ਪਾ ਲੈਣਾ ਜੀ, ਬਿਲਕੁਲ ਥੋੜਾ ਜਿਹਾ ਪੀਣਾ, ਕੋਈ ਐਵੇਂ ਨਹੀਂ ਹੈਗਾ ਵੀ ਆਪਾਂ ਵੀ ਗਲਾਸ ਭਰ ਕੇ ਜਾਂ ਗਲਾਸ ਅੱਧੇ ਪੀਣਾ, ਅੱਧੇ ਤੋਂ ਵੀ ਅੱਧਾ ਗਲਾਸ ਆਪਾਂ ਲੈ ਸਕਦੇ ਹਾਂ।
ਹੂੰ।
ਮਤਲਬ 5-6 ਘੁੱਟਾਂ ਆਪਾਂ ਜਿਹੜੀਆਂ ਦੁੱਧ ਦੀਆਂ ਉਹਨੂੰ ਠੰਡਾ ਕਰਕੇ ਹੀ ਪੀਣਾ ਗਾ। ਕੋਈ ਐਵੇਂ ਨਹੀਂ ਹੈਗਾ ਵੀ ਆਪਾਂ ਫਰਿੱਜ 'ਚ ਰੱਖ ਬਿਲਕੁਲ ਠੰਡਾ ਹੀ ਕਰ ਲੈਣਾ ਗਾ, ਬਸ ਨੋਰਮਲ ਜਿਹਾ ਹੋਵੇ ਟੈਂਪਰੇਚਰ ਤੇ, ਵੀ ਜ਼ਿਆਦਾ ਗਰਮ ਨਾ ਹੋਵੇ ਤੇ ਨਾ ਹੀ ਬਾਹਲਾ ਠੰਡਾ ਹੋਵੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਧਰ ਆਪਾਂ ਇੱਕ ਮਲੱਠੀ ਦਾ ਟੁਕੜਾ ਲਿਆ ਜੀ, ਤੇ ਇਹਨੂੰ ਆਪਾਂ ਕੁੱਟ ਲੈਂਦੇ ਹਾਂ ਜੀ।
ਠੀਕ ਹੈ ਜੀ।
ਜੇ ਤੁਸੀਂ ਚਾਹੋ ਤਾਂ ਜਿਹੜਾ ਮਲੱਠੀ ਦਾ ਪਾਊਡਰ ਆ ਉਹਨੂੰ ਬਣਾ ਕੇ ਰੱਖ ਸਕਦੇ ਹੋਗੇ, ਤੇ ਜੇਕਰ ਐਵੇਂ ਹੋਵੇ ਵੀ ਦੁੱਧ ਆਪਾਂ ਨਹੀਂ ਪੀਣਾ ਤਾਂ ਤੁਸੀਂ ਇਹਨੂੰ ਪਾਣੀ 'ਚ ਉਬਾਲ ਕੇ ਉਹਦਾ ਪਾਣੀ ਵੀ ਤੁਸੀਂ ਪੀ ਸਕਦੇ ਹੋ, ਇਹਦੇ ਨਾਲ ਵੀ ਬਹੁਤ ਆਰਾਮ ਮਿਲਦਾ ਜੀ। ਪਰ ਜਿਹੜਾ ਦੁੱਧ ਆ ਜੇਕਰ ਕਈ ਵਾਰ ਐਵੇਂ ਹੋਵੇ ਉਬਲਿਆ ਹੋਇਆ ਦੁੱਧ ਹੀ ਲੈਣਾ ਆਪਣਾ, ਦੁੱਧ ਨੂੰ ਉਬਾਲ ਕੇ ਠੰਡਾ ਕਰਕੇ ਫੇਰ ਹੀ ਲੈਣਾ। ਕਈ ਵਾਰ ਆਪਣਾ ਐਵੇਂ ਹੁੰਦਾ ਵੀ ਦੁੱਧ ਉਬਾਲਿਆ ਪਿਆ ਗਾ ਤੇ ਆਪਣਾ ਐਵੇਂ ਹੁੰਦਾ ਵੀ ਹਾਏ ਆਪਣੇ ਤੇਜ਼ਾਬ ਬਹੁਤ ਜ਼ਿਆਦਾ ਬਣਿਆ ਪਿਆ ਗਾ, ਤੁਰੰਤ ਆਪਾਂ ਆਰਾਮ ਚਾਹੁੰਦੇ ਹਾਂ, ਤਾਂ ਥੋੜ੍ਹਾ ਜਿਹਾ ਦੁੱਧ ਲੈ ਕੇ ਉਹਨੂੰ ਸਿਪ ਸਿਪ ਕਰਕੇ ਪੀ ਲੈਣਾ, ਮਤਲਬ ਹੌਲੀ ਹੌਲੀ ਪੀ ਲੈਣਾ। ਤਾਂ ਤੁਸੀਂ ਦੇਖੋਗੇ ਕਿ ਥੋੜ੍ਹੇ ਜਿਹੇ ਟਾਈਮ 'ਚ ਹੀ ਆਪਾਂ ਨੂੰ ਜਿਹੜੀ ਮਿਹਦੇ ਵਿੱਚ ਜਲਣ ਹੁੰਦੀ ਆ ਉਹ ਤੋਂ ਆਪਾਂ ਨੂੰ ਰਾਹਤ ਮਿਲੀ ਹੈ। ਸੋ ਇਹ ਬਹੁਤ ਵਧੀਆ ਤਰੀਕਾ ਜੀ। ਤੇ ਹੁਣ ਆਪਾਂ ਜਿਹੜੇ ਮਲੱਠੀ ਦਾ ਟੁਕੜਾ ਇਹਨੂੰ ਆਪਾਂ ਕੁੱਟ ਲਿਆ, ਇਹਦੀ ਥਾਂ ਆਪਾਂ ਹਲਕਾ ਜਿਹਾ ਪਾਊਡਰ ਵੀ ਲੈ ਸਕਦੇ, ਇਹਨੂੰ ਗ੍ਰਾਈਂਡ ਕਰਕੇ ਪਾਊਡਰ ਵੀ ਬਣਾ ਸਕਦੇ ਹਾਂ। ਤੇ ਆਪਾਂ ਇਹਦੇ ਵਿੱਚ ਇੱਕ ਮਲੱਠੀ ਦਾ ਟੁਕੜਾ ਪਾ ਲੈਣਾ ਜੀ। ਤੇ ਇਹਦੇ ਵਿੱਚ ਹੀ ਆਪਾਂ ਨਾਲ ਪਾਵਾਂਗੇ ਜੀ ਅੱਧਾ ਕੁ ਚਮਚ ਸੌਂਫ ਦਾ।
ਇਹ ਜਿੰਨਾ ਕੁ ਤੇਜ਼ਾਬ ਬਣੇ ਉਹਦੇ ਹਿਸਾਬ ਨਾਲ ਆਪਾਂ ਵੱਧ ਘੱਟ ਪਾ ਸਕਦੇ ਹਾਂ, ਕੋਈ ਸਾਈਡ ਇਫੈਕਟ ਨਹੀਂ ਹੈਗਾ ਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲੈਣਾ ਗਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਿਸੇ ਵੀ ਭਾਂਡੇ ਵਿੱਚ ਕੱਢ ਕੇ ਰੱਖ ਲੈਣਾ ਵੀ ਤਾਂ ਜੋ ਇਹ ਠੰਡਾ ਹੋ ਸਕੇ। ਤੇ ਇੱਕ ਆਪਾਂ ਹੋਰ ਚੀਜ਼ ਦੱਸਦੇ, ਜਦੋਂ ਵੀ ਆਪਾਂ ਰੋਟੀ ਖਾਂਦੇ ਹਾਂ ਤਾਂ ਆਪਾਂ ਉਸ ਤੋਂ ਬਾਅਦ ਪਾਣੀ ਪੀਣਾ ਸਟਾਰਟ ਕਰ ਦਿੰਦੇ ਹਾਂ। ਮਤਲਬ ਕਈਆਂ ਨੂੰ ਆਦਤ ਹੁੰਦੀ ਹੈ ਵੀ ਰੋਟੀ ਖਾ ਕੇ ਪਾਣੀ ਜ਼ਰੂਰ ਪੀਣਾ, ਪਰ ਰੋਟੀ ਤੋਂ ਬਾਅਦ ਕਦੇ ਵੀ ਪਾਣੀ ਨਾ ਪੀਓ। ਰੋਟੀ ਤੋਂ ਅੱਧਾ ਘੰਟਾ ਜਾਂ ਘੰਟੇ ਬਾਅਦ ਹੀ ਪਾਣੀ ਪੀਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਤੁਰੰਤ ਹੀ ਰੋਟੀ ਖਾ ਲੈਂਦੇ ਹਾਂ ਤਾਂ ਜਿਹੜੀ ਆਪਣੀ ਅਗਨੀ ਹੁੰਦੀ ਹੈ ਜੋ ਮਿਹਦੇ ਵਿੱਚ ਆਪਣਾ ਜਿਹੜਾ ਭੋਜਨ ਪਚਾਉਂਦੀ ਆ ਉਹਨੂੰ ਆਪਾਂ ਠਾਰ ਦਿੰਦੇ ਹਾਂ। ਮਤਲਬ ਜਦੋਂ ਆਪਾਂ ਪਾਣੀ ਪੀ ਲੈਂਦੇ ਹਾਂ ਤੇ ਜਿਹੜੀ ਉਹ ਅਗਨੀ ਆ ਉਹ ਬੁਝ ਜਾਂਦੀ ਹੈ, ਜਿਹਦੇ ਕਰਕੇ ਆਪਣਾ ਜਿਹੜਾ ਭੋਜਨ ਆ ਉਹ ਚੰਗੀ ਤਰ੍ਹਾਂ ਨਹੀਂ ਪਚਦਾ ਤੇ ਉਹਦੀ ਵਜ੍ਹਾ ਕਰਕੇ ਇੱਕ ਤਾਂ ਆਪਾਂ ਨੂੰ ਤੇਜ਼ਾਬ ਦੀ ਪ੍ਰੋਬਲਮ ਹੋ ਜਾਂਦੀ ਤੇ ਉੱਤੋਂ ਆਪਾਂ ਨੂੰ ਕਬਜ਼ ਦੀ ਵੀ ਪ੍ਰੋਬਲਮ ਹੋ ਜਾਂਦੀ ਹੈ, ਕਿਉਂਕਿ ਜਿਹੜਾ ਭੋਜਨ ਆ ਉਹ ਚੰਗੀ ਤਰ੍ਹਾਂ ਨਹੀਂ ਪਚਦਾ, ਅੰਦਰ ਹੀ ਗਲੀ ਸੜੀ ਜਾਂਦਾ ਤਾਂ ਉਹਦੇ ਨਾਲ ਹੋਰ ਵੀ ਅਨੇਕਾਂ ਰੋਗ ਲੱਗ ਜਾਂਦੇ ਨੇ, ਜਿਹਦੇ ਕਰਕੇ ਮੋਟਾਪਾ ਵੀ ਆਪਾਂ ਨੂੰ ਆਉਂਦਾ ਗਾ ਤੇ ਹੋਰ ਵੀ ਅਨੇਕਾਂ ਰੋਗ ਲੱਗਦੇ ਨੇ। ਜਿਹੜੀ ਆਪਾਂ ਖੁਰਾਕ ਖਾਧੀ ਹੁੰਦੀ ਉਹ ਪ੍ਰੋਪਰ ਨਹੀਂ ਲੱਗਦੀ। ਇਸ ਕਰਕੇ ਜਦੋਂ ਵੀ ਖਾਣਾ ਖਾਣਾ ਉਹ ਤੋਂ ਅੱਧਾ ਘੰਟਾ ਜਾਂ ਘੰਟਾ ਬਾਅਦ ਹੀ ਆਪਾਂ ਨੂੰ ਪਾਣੀ ਪੀਣਾ ਚਾਹੀਦਾ ਗਾ। ਨਾਲੇ ਤਾਂ ਤੇਜ਼ਾਬ ਨਹੀਂ ਬਣਦਾ ਤੇ ਨਾਲੇ ਆਪਾਂ ਨੂੰ ਜਿਹੜਾ ਖਾਧਾ ਪੀਤਾ ਉਹ ਚੰਗੀ ਤਰ੍ਹਾਂ ਲੱਗਦਾ ਗਾ। ਤੇ ਹੁਣ ਲਓ ਜੀ, ਆਪਣਾ ਜਿਹੜਾ ਦੁੱਧ ਹੈ ਉਹ ਉਬਾਲਾ ਆਉਣ ਲੱਗ ਗਿਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲਾਂਗੇ। ਲਓ ਜੀ, ਆਪਣੇ ਦੁੱਧ ਨੂੰ ਚੰਗੀ ਤਰ੍ਹਾਂ ਉਬਾਲਾ ਆ ਗਿਆ ਤੇ ਇਹਦੇ ਵਿੱਚ ਆਪਾਂ ਪਾਣੀ ਤਾਂ ਪਾਇਆ ਸੀਗਾ ਤਾਂ ਜੋ ਜਦੋਂ ਦੁੱਧ ਉਬਲੂਗਾ ਚੰਗੀ ਤਰ੍ਹਾਂ ਤਾਂ ਜਿਹੜਾ ਇਹਦਾ ਪਾਣੀ ਉਹ ਨਾ ਮੱਚੇ, ਤਾਂ ਆਪਾਂ ਪਾਣੀ ਪਾਇਆ ਸੀ ਵੀ ਜਿਹੜਾ ਦੁੱਧ ਹੈ ਉਹ ਚੰਗੀ ਤਰ੍ਹਾਂ ਉਬਲ ਜੇ ਤੇ ਜਿਹੜਾ ਪਾਣੀ ਮੱਚਣਾ ਗਾ ਉਹ ਜਿਹੜਾ ਆਪਾਂ ਪਾਣੀ ਪਾਇਆ ਉਹੀ ਮੱਚੇ ਤੇ ਜਿਹੜਾ ਦੁੱਧ ਆ ਆਪਣਾ ਉਹ ਉਵੇਂ ਦਾ ਉਵੇਂ ਹੀ ਰਹੇ। ਤੇ ਇਸ ਕਰਕੇ ਲਓ ਜੀ, ਹੁਣ ਆਪਾਂ ਇਹਨੂੰ ਦੋ ਤਿੰਨ ਉਬਾਲੇ ਦਵਾ ਤੇ ਇਹਦੇ ਵਿੱਚ ਚੰਗੀ ਤਰ੍ਹਾਂ ਮੁਲੱਠੀ ਤੇ ਜਿਹੜੀ ਸੌਂਫ ਆ ਉਹਦਾ ਚੰਗੀ ਤਰ੍ਹਾਂ ਅਸਰ ਆ ਚੁੱਕਿਆ ਕਿ ਜੇ ਤੁਸੀਂ ਚਾਹੋ ਤਾਂ ਮੁਲੱਠੀ ਦਾ ਪਾਊਡਰ ਵੀ ਬਣਾ ਕੇ ਇਹਦੇ ਵਿੱਚ ਪਾ ਸਕਦੇ ਹੋ ਜੀ, ਉਹਦਾ ਵੀ ਵਧੀਆ ਅਸਰ ਆਉਂਦਾ ਜੀ ਐਵੇਂ ਕੁੱਟ ਕੇ ਪਾਉਣ ਨਾਲ। ਤੇ ਲਓ ਜੀ, ਹੁਣ ਆਪਾਂ ਇਹਨੂੰ ਪਾ ਲੈਂਦੇ ਇੱਕ ਗਲਾਸ ਵਿੱਚ ਤੇ ਇਹਨੂੰ ਬਿਲਕੁਲ ਠੰਡਾ ਕਰ ਲਾਂਗੇ ਜੀ, ਕਿਉਂਕਿ ਆਪਾਂ ਗਰਮ ਨਹੀਂ ਪੀਣਾ, ਠੰਡਾ ਹੀ ਪੀਣਾ ਗਾ। ਤੇ ਇਹ ਆਪਾਂ ਤੁਰੰਤ ਪੀ ਸਕਦੇ ਹਾਂ ਜਦੋਂ ਆਪਾਂ ਨੂੰ acidity ਦੀ ਪ੍ਰੋਬਲਮ ਹੁੰਦੀ, ਬਹੁਤ ਹੀ ਜ਼ਿਆਦਾ ਜਲਨ ਹੁੰਦੀ ਆਪਣੇ ਮਿਹਦੇ ਵਿੱਚ, ਬਿਲਕੁਲ ਠੰਡਾ ਕਰਕੇ ਪੀਣਾ ਜੀ। ਵੀਡੀਓ ਤੁਸੀਂ ਸਾਰੀ ਤਾਂ ਦੇਖਿਆ ਕਰੋ, ਕਿਉਂਕਿ ਕਈ ਵਾਰ ਮੈਂ ਕੁਝ ਹੋਰ ਦੱਸਿਆ ਤੁਸੀਂ ਕੁਝ ਹੋਰ ਮਤਲਬ ਕਰ ਲੈਂਦੇ ਹੋਗੇ, ਮਾੜਾ ਮੋਟਾ ਵੀ ਇੱਧਰ ਉੱਧਰ ਹੋ ਜਾਂਦਾ ਗਾ ਤੇ ਉਹਦੀ ਵਜ੍ਹਾ ਕਰਕੇ ਪ੍ਰੋਪਰ ਅਸਰ ਨਹੀਂ ਮਿਲਦਾ। ਤੇ ਤੁਸੀਂ ਇਹਨੂੰ ਠੰਡਾ ਕਰਕੇ ਹੀ ਹੌਲੀ ਹੌਲੀ ਪੀਣਾ ਤੇ ਤੁਸੀਂ ਦੇਖੋਗੇ ਕਿ ਥੋੜ੍ਹੇ ਜਿਹੇ ਟਾਈਮ 'ਚ ਹੀ ਤੁਹਾਨੂੰ ਜਿਹੜੀ ਤੇਜ਼ਾਬ ਜਿਹੜੀ ਮਿਹਦੇ 'ਚ ਜਲਨ ਹੁੰਦੀ ਸੀ ਉਹ ਤੋਂ ਰਾਹਤ ਮਿਲੀ ਹੈ ਜੀ। ਇੱਕ ਆਪਾਂ ਕੀ ਕਰਦੇ ਹਾਂ, ਆਪਾਂ ਚਾਹ ਬਹੁਤ ਜ਼ਿਆਦਾ ਪੀਂਦੇ, ਜਿਵੇਂ ਪੰਜਾਬੀਆਂ ਦੀ ਆਦਤ ਹੈ ਵੀ ਜਦੋਂ ਆਪਾਂ ਚਾਹ ਉਬਾਲਦੇ ਵਿੱਚ ਦੁੱਧ ਪਾ ਕੇ ਉਹਨੂੰ ਉਬਾਲੇ ਦੇਈ ਜਾਂਦੇ ਹਾਂ, ਉਬਾਲੇ ਦੇਈ ਜਾਂਦੇ ਹਾਂ। ਪਰ ਇਹ ਜਿਹੜੀ ਆਪਾਂ ਚਾਹ ਬਣਾਉਂਦੇ ਬਹੁਤ ਹੀ ਗਲਤ ਬਣਾਉਂਦੇ ਹੈਗੇ। ਜਦੋਂ ਆਪਾਂ ਇਹਦੇ ਵਿੱਚ ਦੁੱਧ ਪਾ ਕੇ ਇਹਨੂੰ ਉਬਾਲੇ ਦਿੰਦੇ ਤਾਂ ਇੱਕ ਕੈਮੀਕਲ ਵਾਂਗੂ ਬਣ ਜਾਂਦਾ ਗਾ, ਰਸਾਇਣ ਬਣ ਜਾਂਦਾ, ਜਿਹਦੇ ਕਰਕੇ ਜਦੋਂ ਆਪਾਂ ਪੀਂਦੇ ਹਾਂ ਤਾਂ ਉਹ ਤੇਜ਼ਾਬ ਦਾ ਕਾਰਨ ਬਣਦੀ ਹੈ। ਕਈਆਂ ਦਾ ਜਿੰਨਾ ਵੀ ਬਹੁਤ ਹੀ ਜ਼ਿਆਦਾ ਤੇਜ਼ਾਬ ਬਣਦਾ ਗਾ, ਉਹ ਤੁਸੀਂ ਮੈਂ ਤੁਹਾਨੂੰ ਕਹਿੰਦੀ ਵੀ ਤੁਸੀਂ ਮਹੀਨਾ ਚਾਹ ਛੱਡ ਕੇ ਦੇਖ ਲਓ, ਜੇ ਤੁਹਾਡਾ ਤੇਜ਼ਾਬ ਬਣ ਗਿਆ ਤਾਂ ਮੈਨੂੰ ਕਹਿ ਦਿਓ ਜੀ, ਕਿਉਂਕਿ ਜਿਹੜੀ ਚਾਹ ਆਪਾਂ ਵਾਰੀ-ਵਾਰੀ ਪੀਂਦੇ ਹੈਗੇ ਇਹਦੇ ਵੀ ਬਹੁਤ ਨੁਕਸਾਨ ਨੇ, ਮਿਹਦੇ ਵਿੱਚ ਇਹ ਜ਼ਖਮ ਕਰਦੀ ਹੈਗੀ। ਜੇ ਆਪਾਂ ਚਾਹ ਪੀਣੀ ਆ ਤਾਂ ਜਿਨ੍ਹਾਂ ਦਾ ਤੇਜ਼ਾਬ ਬਹੁਤ ਜ਼ਿਆਦਾ ਬਣਦਾ ਗਾ, ਜਿਵੇਂ ਚਾਹ ਨੂੰ ਆਪਾਂ ਅਲੱਗ ਉਬਾਲ ਲਿਆ, ਦੁੱਧ ਨੂੰ ਆਪਾਂ ਅਲੱਗ ਗਰਮ ਕਰ ਲਿਆ, ਤੇ ਜਦੋਂ ਆਪਾਂ ਪੀਣਾ ਗਾ ਦੋਨਾਂ ਨੂੰ ਗਰਮ ਕਰਕੇ ਜਦੋਂ ਆਪਾਂ ਪਾਉਣਾ ਤਾਂ ਇੱਕ ਗਲਾਸ ਜਿਵੇਂ ਆਪਾਂ ਦੁੱਧ ਪਾ ਲਿਆ ਤੇ ਫਿਰ ਜਿਹੜੀ ਉਹ ਚਾਹ ਗੀ ਆਪਾਂ ਇਕੱਲੀ ਪਾਣੀ 'ਚ ਉਬਾਲੀ ਆ ਉਹ ਪਾ ਕੇ ਪੀਓ, ਉਹਦੇ ਨਾਲ ਵੀ ਜਿਹੜਾ ਤੇਜ਼ਾਬ ਆ ਉਹ ਬਹੁਤ ਹੀ ਘੱਟ ਬਣਦਾ ਗਾ। ਸੋ ਤੁਸੀਂ ਚਾਹ
ਕਿਤੇ ਨਾ ਕਿਤੇ ਕਾਰਨ ਰਮਨ ਫਿਰ ਚਾਹ ਹੀ ਆ ਨਾ ਤੇਜ਼ਾਬ ਦਾ।
ਹਾਂਜੀ, ਇੱਕ ਜਿਵੇਂ ਪਿੰਡ 'ਚ ਹੁੰਦਾ ਜੀ, ਜਿਵੇਂ ਚਾਹ ਪਈ ਹੈ, ਬੇਹੀ ਪਈ ਹੈ, ਜਾਂ ਆਪਾਂ ਥੋੜ੍ਹਾ ਟਾਈਮ ਬਣਾਈ ਉਹਨੂੰ ਦੁਬਾਰੇ ਗਰਮ ਕਰ ਲੈਂਦੇ ਆ, ਉਹ ਵੀ ਮੇਨ ਕਾਰਨ ਹੁੰਦੀ ਹੈ। ਇਸ ਕਰਕੇ ਜਿਹੜੀ ਚਾਹ ਗੀ ਉਹ ਤੋਂ ਮਤਲਬ ਕੰਟਰੋਲ ਹੀ ਰੱਖਿਆ ਜਾਵੇ ਜੀ। ਤਲੀਆਂ ਚੀਜ਼ਾਂ ਹੋ ਗਈਆਂ, ਜ਼ਿਆਦਾ ਮਸਾਲੇ ਵਾਲੀਆਂ ਹੋ ਗਈਆਂ, ਇਹ ਚੀਜ਼ਾਂ 'ਤੇ ਵੀ ਸਾਨੂੰ ਕੰਟਰੋਲ ਕਰਨਾ ਚਾਹੀਦਾ, ਜਿਨ੍ਹਾਂ ਦਾ ਤੇਜ਼ਾਬ ਆ ਜਿਹੜਾ ਉਹ ਬਹੁਤ ਹੀ ਜ਼ਿਆਦਾ ਬਣਦਾ ਗਾ। ਇੱਕ ਜਿਵੇਂ ਹੁਣ ਆਪਾਂ ਖਾਣਾ ਖਾ ਲਿਆ, ਤੇ ਇੱਕ ਚੀਜ਼ ਮੈਂ ਹੋਰ ਦੱਸਦੀ ਹਾਂ ਜੀ। ਇਹਦੇ ਲਈ ਆਪਾਂ ਲੈਣਾ ਜੀ ਜੀਰਾ, ਉਹਨੂੰ ਵੀ ਆਪਾਂ ਭੁੰਨ ਲੈਣਾ। ਜਿਵੇਂ 20 ਗ੍ਰਾਮ ਆਪਾਂ ਜੀਰਾ ਲੈ ਲਿਆ, 20 ਗ੍ਰਾਮ ਆਪਾਂ ਇਹਦੇ ਵਿੱਚ ਸੌਂਫ ਪਾਵਾਂਗੇ ਤੇ ਇਹਦੇ ਵਿੱਚ ਆਪਾਂ 5 ਗ੍ਰਾਮ, ਮਤਲਬ ਤੀਜਾ ਹਿੱਸਾ ਪਾਵਾਂਗੇ ਇਹਨਾਂ ਚੀਜ਼ਾਂ ਦਾ ਅਜਵਾਇਣ। ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਰੋਸਟ ਕਰ ਲੈਣਾ ਹਲਕਾ ਹਲਕਾ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਕੇ ਇੱਕ ਪਾਊਡਰ ਤਿਆਰ ਕਰ ਲੈਣਾ। ਤੇ ਜਦੋਂ ਵੀ ਆਪਾਂ ਖਾਣਾ ਖਾਣਾ, ਅੱਧਾ ਚਮਚ ਜਾਂ ਇੱਕ ਚਮਚ ਰੋਟੀ ਖਾਣ ਤੋਂ ਬਾਅਦ ਆਪਾਂ ਲੈ ਸਕਦੇ ਹਾਂ। ਇਹਦੇ ਨਾਲ ਵੀ ਜਿਹੜਾ ਖਾਧਾ ਪੀਤਾ ਉਹ ਚੰਗੀ ਤਰ੍ਹਾਂ ਪਚਦਾ ਹੈਗਾ ਤੇ ਆਪਣਾ ਜਿਹੜਾ ਤੇਜ਼ਾਬ ਆ ਉਹ 'ਤੇ ਕੰਟਰੋਲ ਹੁੰਦਾ। ਸੋ ਇਹ ਬਹੁਤ ਵਧੀਆ ਚੀਜ਼ਾਂ ਨੇ ਜੀ, ਉਹ ਆਪਾਂ ਘਰ ਵਿੱਚ ਬਣਾ ਕੇ ਰੱਖਦੇ ਆਂਗੇ। ਤੇ ਸਵੇਰੇ ਉੱਠਣ ਸਾਰ ਆਪਾਂ ਨੂੰ ਪਾਣੀ ਤਾਂ ਜ਼ਰੂਰ ਪੀਣਾ ਚਾਹੀਦਾ। ਬਹੁਤੇ ਤਾਂ ਪੀਂਦੇ ਹੋਣਗੇ, ਪਰ ਜਿਹੜੇ ਬਹੁਤੇ ਮਤਲਬ ਵੀ ਲੋਕ ਨੇ ਉਹ ਨਹੀਂ ਪੀਂਦੇ ਪਾਣੀ। ਇਸ ਕਰਕੇ ਸਵੇਰੇ ਉੱਠਣ ਸਾਰ ਜੇਕਰ ਆਪਾਂ ਪਾਣੀ ਪੀਂਦੇ ਹਾਂ, ਆਪਣਾ ਜਿਹੜਾ ਅੰਦਰੂਨੀ ਸਰੀਰ ਆ ਉਹ ਵਧੀਆ ਸਾਫ਼ ਹੁੰਦਾ ਗਾ। ਤੇ ਪਾਣੀ ਸਭ ਤੋਂ ਵੱਧ ਜ਼ਰੂਰੀ ਹੈ ਜੀ, ਆਪਾਂ ਨੂੰ ਪੀਣਾ ਚਾਹੀਦਾ ਗਾ। ਦੂਜੀ ਗੱਲ ਹੈ ਜੀ, ਆਪਾਂ ਕਈ ਵਾਰ ਜਿਵੇਂ ਸਵੇਰੇ ਉੱਠ ਖੜੇ, ਜਿਵੇਂ ਆਪਾਂ ਵੀ ਐਵੇਂ ਹੁੰਦਾ ਵੀ ਚਲੋ ਪਾਣੀ ਤਾਂ ਪੀ ਲਿਆ, ਤੇ ਬਹੁਤਾ ਟਾਈਮ ਆਪਾਂ ਨੂੰ ਐਵੇਂ ਹੁੰਦਾ ਵੀ ਚਲੋ ਚਾਹ ਤਾਂ ਆਪਾਂ ਨਹੀਂ ਪੀਣੀ ਤੇ ਆਪਾਂ ਹੋਰ ਕੁਝ ਵੀ ਨਹੀਂ ਖਾਣਾ ਪੀਣਾ। ਸੋ ਆਪਾਂ ਨੂੰ ਖਾਣਾ ਪੀਣਾ ਜ਼ਰੂਰ ਚਾਹੀਦਾ, ਕਿਉਂਕਿ ਜਦੋਂ ਆਪਾਂ ਖਾਲੀ ਪੇਟ ਫਿਰਦੇ ਰਹਿੰਦੇ ਹਾਂ ਤਾਂ ਜਿਹੜੇ ਆਪਣੇ ਮਿਹਦੇ ਵਿੱਚ ਅਮਲ ਬਣਦਾ ਗਾ ਉਹ ਬਹੁਤ ਹੀ ਜ਼ਿਆਦਾ ਬਣਨ ਲੱਗ ਜਾਂਦਾ ਗਾ, ਜਿਹਦੇ ਕਰਕੇ ਤੇਜ਼ਾਬ ਦੀ ਪ੍ਰੋਬਲਮ ਹੁੰਦੀ। ਇਸ ਕਰਕੇ ਆਪਾਂ ਨੂੰ ਜਿਹੜਾ ਪੇਟ ਆ ਉਹ ਖਾਲੀ ਵੀ ਨਹੀਂ ਰੱਖਣਾ ਚਾਹੀਦਾ। ਟਾਈਮ ਟਾਈਮ ਸਿਰ ਆਪਾਂ ਨੂੰ ਖਾ ਵੀ ਲੈਣਾ ਚਾਹੀਦਾ ਜੀ, ਵਧੀਆ ਪ੍ਰੋਪਰ ਡਾਈਟ ਲੈਣੀ ਚਾਹੀਦੀ ਹੈ। ਸਲਾਦ ਆਪਾਂ ਨੂੰ ਆਪਣੀ ਰੋਟੀ ਪਾਣੀ ਵਿੱਚ ਸ਼ਾਮਲ ਕਰਨਾ ਚਾਹੀਦਾ, ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ ਤੇ ਚਾਹ 'ਤੇ ਕੰਟਰੋਲ ਰੱਖਣਾ ਚਾਹੀਦਾ ਜੀ। ਮਸਾਲੇ ਵਾਲੀਆਂ ਹੋ ਗਈਆਂ, ਤਲੀਆਂ ਹੋ ਗਈਆਂ, ਇਹਨਾਂ ਚੀਜ਼ਾਂ 'ਤੇ ਕੰਟਰੋਲ ਰੱਖਾਂਗੇ ਤੇ ਵਧੀਆ ਡਾਈਟ ਲਾਵਾਂਗੇ ਤੇ ਜਿਹੜਾ ਤੇਜ਼ਾਬ ਉਹ ਬਿਲਕੁਲ ਵੀ ਨਹੀਂ ਬਣੂਗਾ। ਸੋ ਇਹ ਚੀਜ਼ਾਂ ਆਪਾਂ ਫੋਲੋ ਕਰਕੇ ਜਿਹੜਾ ਤੇਜ਼ਾਬ ਉਹਨੂੰ ਬਣਨ ਤੋਂ ਰੋਕ ਸਕਦੇ ਹਾਂ, ਦਵਾਈਆਂ ਤੋਂ ਛੁਟਕਾਰਾ ਪਾ ਸਕਦੇ ਹਾਂ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।